ਮਾਤਾ ਜੀ ਜਿੱਥੇ ਗੁੰਗੇ ਆ, ਬੋਲ ਨਹੀਂ ਸਕਦੇ, ਉੱਥੇ ਸੁਣ ਵੀ ਨਹੀਂ ਸਕਦੇ, ਬੋਲੇ ਵੀ ਆ। ਤੇ ਇਹ ਮਾਂ ਆਪਣਿਆਂ ਤੋਂ ਕਿਤੇ ਵਿਛੜ ਗਈ ਹੈ। ਇਹ ਮਾਂ ਕਿਸੇ ਘਰ ਤੋਂ ਆਈ ਹੋਈ ਆ। ਜਿਵੇਂ ਕੋਈ ਮੋਬਾਈਲ ਨੰਬਰ ਲਿਖਦੇ ਆ ਤਾਂ 12 ਨੰਬਰ ਲਿਖਤੇ ਜਾਂ 8 ਲਿਖਤੇ, ਨੰਬਰ ਵੀ ਸਹੀ ਨਹੀਂ, ਨੰਬਰ ਪਿਛਲੇ ਪਾਸਿਓਂ ਲਿਖਣਾ ਸ਼ੁਰੂ ਕਰ ਦਿੰਦੇ ਆ। ਮਤਲਬ ਅੰਗਰੇਜ਼ੀ ਦੇ ਵਿੱਚ ਇਹਨਾਂ ਨੇ ਜਿਵੇਂ RAFE ਇਦਾਂ ਦੇ ਕੁਝ ਵਰਡ ਲਿਖੇ ਆ, ਪਰ ਇਹਨਾਂ ਦਾ ਕੀ ਮੀਨਿੰਗ ਬਣਦਾ ਇਹ ਪਤਾ ਨਹੀਂ। ਮਾਤਾ ਜੀ ਜਿਹੜੀ ਸਾਈਨ ਲੈਂਗੁਏਜ ਹੁੰਦੀ ਆ ਉਹ ਜਾਣਦੇ ਆ, ਉਹਦੇ ਨਾਲ ਸਾਈਨ ਲੈਂਗੁਏਜ ਨਾਲ ਗੱਲ ਵੀ ਕਰਦੇ ਆ। ਦੱਸਦੇ ਮੇਰੇ ਤਿੰਨ ਬੇਟੇ ਆ, ਇੱਕ ਬੇਟੀ ਆ। ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਇਹ ਮਾਂ ਆਪਣੇ ਪਰਿਵਾਰ 'ਚ ਪਹੁੰਚ ਜਾਵੇ, ਆਪਣੇ ਬੱਚਿਆਂ 'ਚ ਪਹੁੰਚ ਜਾਵੇ। ਆਪਣਿਆਂ ਤੋਂ ਦੂਰ ਰੋ ਰਹੀ ਹੈ ਬੈਠੀ, ਤੜਫ ਰਹੀ ਹੈ ਬੈਠੀ, ਸੱਟਾਂ ਲੱਗੀਆਂ ਹੋਈਆਂ ਸੀ ਮੱਥੇ ਤੇ ਵੀ। ਮਾਤਾ ਦੱਸਦੀ ਹੈ ਮੇਰੇ ਤੋਂ ਇਦਾਂ ਬਾਂਹ ਮਚੋੜ ਕੇ ਕਿਸੇ ਨੇ ਪੈਸੇ ਖੋਹ ਲਏ ਆ ਇੱਥੋਂ।
ਜਦੋਂ ਮੈਂ ਕਹਿਣ ਆਇਆ ਮੋੜ ਕੇ, ਮੋੜ ਕੇ ਤੋੜਿਆ ਗਿਆ।
ਵੀਡੀਓ ਨੂੰ ਸ਼ੇਅਰ ਕਰਿਓ, ਸ਼ਾਇਦ ਤੁਹਾਡੀ ਸ਼ੇਅਰ ਕੀਤੀ ਵੀਡੀਓ ਕਿਸੇ ਇਸ ਤਰ੍ਹਾਂ ਦੇ ਭੈਣ ਭਰਾ ਤੱਕ ਪਹੁੰਚ ਜਾਵੇ ਜਿਨ੍ਹਾਂ ਦੀ ਇਹ ਮਾਂ ਕੁਛ ਲੱਗਦੀ ਹੋਵੇ।
ਮਾਤਾ, ਪੈ ਜਾਓ, ਪੈ ਜਾਓ ਮਾਤਾ, ਪੈ ਜਾਓ। ਲਿਆ ਨੇ, ਪੈ ਜਾਓ। ਇੱਥੇ ਰਹੋ ਚੰਗਾ, ਤੁਹਾਨੂੰ ਆਉਂਦੇ ਆ ਲੈਣ ਤੁਹਾਡੇ ਘਰ ਦੇ।
ਹਾਂ, ਜਦੋਂ ਮੈਂ ਕਹਿਣ ਆਇਆ ਮੋੜ ਕੇ, ਮੋੜ ਕੇ ਤੋੜਿਆ ਗਿਆ। ਸਿਰਫ ਇੱਕ ਬੋਲ ਨਹੀਂ ਸਕਦੀ, ਬਾਕੀ ਸਾਰਾ ਕੁਝ ਆਉਂਦਾ ਉਵੇਂ।
ਆਹ ਦੇਖੋ ਜੀ, ਇਹ ਮਾਤਾ ਨੇ, ਇਹ ਨਾ ਇਹ ਬੋਲ ਸਕਦੇ, ਨਾ ਹੀ ਸੁਣ ਸਕਦੇ। ਇਹ ਸਰਕਾਰੀ ਹਸਪਤਾਲ ਗੁਰੂ ਹਰਸਹਾਏ ਵਿੱਚ ਪਏ ਨੇ। ਰਾਤ ਇਹਨਾਂ ਨੂੰ ਕੋਈ ਜੋ ਇਹਨਾਂ ਕੋਲ ਸਮਾਨ ਸੀ ਉਹਦੀ ਕੋਈ ਲੁੱਟ ਖੋਹ ਕਰਕੇ ਭੱਜ ਗਿਆ ਤੇ ਮਾਤਾ ਦੇ ਸੱਟ ਮਾਰ ਗਿਆ ਜੀ। ਮਾਤਾ ਦੇ ਮੱਥੇ ਤੇ ਸੱਟ ਵੱਜੀ ਹੋਈ ਹੈ ਤੇ ਸ਼ਾਇਦ ਲੱਤਾਂ ਤੇ ਵੀ ਸੱਟ ਹੈ, ਤੁਰਨ 'ਚ ਬਹੁਤ ਦਿੱਕਤ ਮਹਿਸੂਸ ਹੋ ਰਹੀ ਹੈ ਇਹਨਾਂ ਨੂੰ। ਇਹ ਮਾਤਾ ਸਰਕਾਰੀ ਹਸਪਤਾਲ ਗੁਰੂ ਹਰਸਹਾਏ ਦੇ ਵਿੱਚ ਐਡਮਿਟ ਹਨ, ਉੱਥੋਂ ਦੇ ਜੋ ਮੁਲਾਜ਼ਮ ਨੇ ਉਹਨਾਂ ਦੀ ਦੇਖ ਰੇਖ ਵਿੱਚ ਹਨ। ਸਭ ਨੂੰ ਬੇਨਤੀ ਹੈ ਕਿ ਮਾਤਾ ਦੀ ਇਹ ਵੀਡੀਓ ਗਰੁੱਪਾਂ 'ਚ ਸ਼ੇਅਰ ਕੀਤੀ ਜਾਵੇ ਤਾਂ ਕਿ ਇਹਨਾਂ ਦੇ ਪਰਿਵਾਰ ਨੂੰ ਇਹਨਾਂ ਬਾਰੇ ਜਾਣਕਾਰੀ ਹੋ ਸਕੇ ਤੇ ਇਹਨਾਂ ਨੂੰ ਇੱਥੋਂ ਲਿਜਾ ਸਕਣ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਹੋਰ ਵੀਰੇ ਠੀਕ ਠਾਕ ਹੋ? ਮਾਤਾ ਸਤਿ ਸ਼੍ਰੀ ਅਕਾਲ। ਠੀਕ ਆ? ਤੇਰਾ ਕੀ ਨਾਮ ਆ? ਲਿਖਣਾ ਆਉਂਦਾ ਤੈਨੂੰ? ਲਿਖਣਾ? ਕਾਪੀ ਪੈਨ ਇੱਥੇ ਲਿਖ, ਆਪਦਾ ਨਾਮ ਲਿਖ ਦੇ ਇੱਥੇ।
ਪਰ ਨਹੀਂ, ਸਾਡੀ ਉਹ ਕੋਸ਼ਿਸ਼।
ਕਿੱਥੇ ਹੈ ਘਰ? ਕੌਣ ਲੈ ਗਿਆ? ਚੱਲਦੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਮਾਂ ਤੁਸੀਂ ਦੇਖਦੇ ਹੋ ਕਿਵੇਂ ਇਸ਼ਾਰਿਆਂ ਨਾਲ ਗੱਲ ਕਰਦੀ ਆ, ਬੋਲ ਨਹੀਂ ਸਕਦੀ ਮਾਂ। ਆਵਾਜ਼ ਮਾਰ।
ਆਂਟੀ ਜੀ, ਆਂਟੀ ਜੀ।
ਨਹੀਂ ਸੁਣ। ਮਾਤਾ ਜੀ ਜਿੱਥੇ ਗੁੰਗੇ ਆ, ਬੋਲ ਨਹੀਂ ਸਕਦੇ, ਉੱਥੇ ਸੁਣ ਵੀ ਨਹੀਂ ਸਕਦੇ, ਬੋਲੇ ਵੀ ਆ। ਤੇ ਇਹ ਮਾਂ ਆਪਣਿਆਂ ਤੋਂ ਕਿਤੇ ਵਿਛੜ ਗਈ ਆ। ਇਹ ਮਾਂ ਕਿਸੇ ਘਰ ਤੋਂ ਆਈ ਹੋਈ ਆ। ਇਹਦੇ ਹੱਥ ਪੈਰ, ਇਹਦੀ ਰਹਿਣੀ ਬਹਿਣੀ, ਪੈਰ 'ਚ ਝਾਂਜਰਾਂ ਪਾਈਆਂ ਹੋਈਆਂ, ਸਿਰ ਨੂੰ ਵਾਲਾਂ ਨੂੰ ਮਹਿੰਦੀ ਲਾਈ ਹੋਈ ਆ, ਕਲਫ ਕੀਤੀ ਹੋਈ ਆ, ਮਤਲਬ ਕੰਨਾਂ 'ਚ ਬਾਲੀਆਂ ਪਾਈਆਂ ਹੋਈਆਂ। ਕੱਪੜੇ ਤਾਂ ਜ਼ਰੂਰ ਇਹ ਵੀਰ ਹੋਣਾਂ ਨੇ ਬਦਲਾਏ ਆ। ਵੀਰ, ਕਿਹੜੇ ਹਸਪੀਟਲ ਤੋਂ ਲੈ ਕੇ ਆਏ ਹੋ?
Civil hospital Guru Har Sahib.
Civil hospital Guru Har Sahai ਤੋਂ, ਜ਼ਿਲ੍ਹਾ ਫਿਰੋਜ਼ਪੁਰ ਤੋਂ, ਪਾਕਿਸਤਾਨ ਦੇ ਬਾਰਡਰ ਦੇ ਨੇੜੇ ਪੈਂਦਾ ਇਹ ਇਲਾਕਾ। ਸਾਡੇ ਟੀਮ ਦੇ ਮੈਂਬਰ ਨੇ ਰਾਜਨ ਜੀ, ਇਹਨਾਂ ਦਾ ਫੋਨ ਆਇਆ ਸਾਨੂੰ, ਉਹਨਾਂ ਦੀ ਵੀਡੀਓ ਆਈ। ਅਸੀਂ ਇਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਇੱਕ ਦੋ ਦਿਨ ਇੱਥੇ ਰੱਖੋ, ਵੀ ਹੋ ਸਕਦਾ ਘਰ ਲੱਭ ਜਾਵੇ। ਅਸੀਂ ਵੀ ਮਾਤਾ ਦੀ ਵੀਡੀਓ ਸ਼ੇਅਰ ਕੀਤੀ ਫੇਸਬੁੱਕ ਤੇ ਵੀ ਇਹ ਮਾਤਾ ਗੁਰੂ ਹਰਸਹਾਏ ਸਿਵਲ ਹਸਪਤਾਲ 'ਚ ਆ, ਵੀ ਜੇ ਕੋਈ ਪਹਿਚਾਣਦਾ, ਕੋਈ ਜਾਣਦਾ ਤਾਂ ਸੰਪਰਕ ਕਰੋ, ਤਾਂ ਜੋ ਮਾਤਾ ਆਪਣੇ ਪਰਿਵਾਰ 'ਚ ਪਹੁੰਚ ਸਕੇ। ਮਾਤਾ ਗੁੰਗੀ ਆ, ਬੋਲ ਨਹੀਂ ਸਕਦੀ, ਬੋਲੀ ਆ, ਸੁਣ ਨਹੀਂ ਸਕਦੀ। ਬਾਕੀ ਲਿਖਵਾ ਕੇ ਦੇਖਿਆ ਵੀਰੇ ਉਹਨਾਂ ਨੇ ਵੀ ਬਹੁਤ ਸਾਰੀਆਂ ਚੀਜ਼ਾਂ ਲਿਖਵਾਈਆਂ, ਬਸ ਇਦਾਂ ਹੀ। ਕੀ ਲਿਖਦੇ ਕੀ ਹੈ ਵੀਰੇ?
ਕੁਛ ਇਹੋ ਜਿਹੇ ਵਰਡ ਸੀ, ਸਮਝ ਤੋਂ ਬਾਹਰ ਸੀ।
ਸਮਝ ਤੋਂ ਬਾਹਰ ਦੀ।
ਹਾਂਜੀ, ਟਰਾਂਸਲੇਟਰ ਵੀ ਲਾਇਆ ਸੀ।
ਜਿਵੇਂ ਕੋਈ ਮੋਬਾਈਲ ਨੰਬਰ ਲਿਖਦੇ ਆ ਤਾਂ 12 ਨੰਬਰ ਲਿਖਤੇ ਜਾਂ 8 ਲਿਖਤੇ, ਨੰਬਰ ਵੀ ਸਹੀ ਨਹੀਂ, ਨੰਬਰ ਪਿਛਲੇ ਪਾਸਿਓਂ ਲਿਖਣਾ ਸ਼ੁਰੂ ਕਰ ਦਿੰਦੇ ਆ। ਮਤਲਬ ਅੰਗਰੇਜ਼ੀ ਦੇ ਵਿੱਚ ਇਹਨਾਂ ਨੇ ਜਿਵੇਂ RAFE ਇਦਾਂ ਦੇ ਕੁਝ ਵਰਡ ਲਿਖੇ ਆ, ਪਰ ਇਹਨਾਂ ਦਾ ਕੀ ਮੀਨਿੰਗ ਬਣਦਾ ਇਹ ਪਤਾ ਨਹੀਂ। ਮਾਤਾ ਜੀ ਜਿਹੜੀ ਸਾਈਨ ਲੈਂਗੁਏਜ ਹੁੰਦੀ ਆ ਉਹ ਜਾਣਦੇ ਆ, ਉਹਦੇ ਨਾਲ ਸਾਈਨ ਲੈਂਗੁਏਜ ਨਾਲ ਗੱਲ ਵੀ ਕਰਦੇ ਆ। ਦੱਸਦੇ ਮੇਰੇ 3 ਬੇਟੇ ਆ, ਇੱਕ ਬੇਟੀ ਆ। ਹੁਣ ਇਹ ਮਾਂ ਕਿਹੜੇ ਪਿੰਡ ਤੋਂ ਆ, ਕਿੱਥੋਂ ਆ, ਉਹਦੇ ਵਾਸਤੇ ਤੁਹਾਡੇ ਨਾਲ ਸਾਂਝ ਪਾਈ ਆ। ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ ਕਿ ਮਾਂ ਆਪਣੇ ਪਰਿਵਾਰ 'ਚ ਪਹੁੰਚ ਜਾਵੇ, ਆਪਣੇ ਬੱਚਿਆਂ 'ਚ ਪਹੁੰਚ ਜਾਵੇ। ਮਾਤਾ ਜੀ ਦੇ ਕੰਨ 4 ਥਾਵਾਂ ਤੋਂ ਵਿੰਨਿਆ ਹੋਇਆ, ਇੱਧਰਲਾ ਕੰਨ ਵੀ ਮਾਤਾ ਜੀ ਦਾ 5 ਥਾਵਾਂ ਤੋਂ,
5, 6।
6 ਥਾਵਾਂ ਤੋਂ ਵਿੰਨਿਆ ਹੋਇਆ। ਇਹ ਮਾਂ ਆਪਣਿਆਂ ਤੋਂ ਦੂਰ ਰੋ ਰਹੀ ਹੈ ਬੈਠੀ, ਤੜਫ ਰਹੀ ਹੈ ਬੈਠੀ, ਸੱਟਾਂ ਲੱਗੀਆਂ ਹੋਈਆਂ ਸੀ ਮੱਥੇ ਤੇ ਵੀ। ਮਾਤਾ ਦੱਸਦੀ ਹੈ ਮੇਰੇ ਤੋਂ ਇਦਾਂ ਬਾਂਹ ਮਚੋੜ ਕੇ ਕਿਸੇ ਨੇ ਪੈਸੇ ਖੋਹ ਲਏ ਆ ਇੱਥੋਂ। ਤੇ ਇਹ ਵੀਰ ਆ ਸਿਵਲ ਹਸਪੀਟਲ 'ਚ ਜਿਹੜੇ ਜੌਬ ਕਰਦੇ ਆ, ਇਹਨਾਂ ਨੇ ਅਨਅਫੀਸ਼ੀਅਲੀ ਤਰੀਕੇ ਨਾਲ ਮਾਂ ਨੂੰ ਰੱਖਿਆ, ਕਿਉਂਕਿ ਉੱਥੇ ਪ੍ਰਬੰਧ ਨਹੀਂ ਤੇ ਉੱਥੇ ਬਿਨਾਂ ਲੋੜ ਤੋਂ ਇਦਾਂ ਦੇ ਪੇਸ਼ੈਂਟ ਨੂੰ ਰੱਖ ਵੀ ਨਹੀਂ ਸਕਦੇ। ਪਰ ਇਹਨਾਂ ਵੀਰਾਂ ਨੇ ਜਿੱਥੇ ਹਸਪੀਟਲਾਂ ਦਾ ਸਟਾਫ ਚੰਗਾ, ਉੱਥੇ ਅਸੀਂ ਚੰਗਾ ਵੀ ਕਵਾਂਗੇ।
ਬਹੁਤ ਚੰਗਾ ਜੀ।
ਇਹਨਾਂ ਨੇ ਵੀਰਾਂ ਨੇ 21 ਤਰੀਕ ਨੂੰ ਇਹ ਮਾਤਾ ਆਈ ਤੇ ਅੱਜ 25 ਤਰੀਕ ਆ, 4 ਦਿਨ ਹੋ ਗਿਆ। ਸਿਵਲ ਹਸਪੀਟਲ ਗੁਰੂ ਹਰਸਹਾਏ ਮਾਤਾ ਨੂੰ ਅੰਦਰ ਉੱਥੇ ਵਾਰਡ 'ਚ ਰੱਖਿਆ, ਨਵਾਇਆ ਧਵਾਇਆ, ਰੋਟੀ ਪਾਣੀ ਖਵਾਉਂਦੇ ਆ। ਹੁਣ ਪੱਟੀ ਠੀਕ ਆ, ਜ਼ਖਮ ਠੀਕ ਹੋ ਗਿਆ, ਪੱਟੀ ਕਰੀ ਆ। ਉੱਥੇ ਘਰ ਲੱਭਣ ਦਾ ਵੀ ਯਤਨ ਕੀਤਾ, ਆਸ-ਪਾਸ ਇਹਨੂੰ ਗੱਡੀ 'ਚ ਬਿਠਾ ਕੇ ਲੈ ਕੇ ਗਏ ਵੀ ਇਹ ਕੋਈ ਰਾਹ ਦੱਸ ਦੇਵੇ ਵੀ ਇੱਧਰ ਨੂੰ ਮੁੜਨਾ, ਇੱਧਰ ਨੂੰ ਮੁੜਨਾ। ਘੁਮਾ ਕੇ ਵੀ ਲੈ ਕੇ ਆਏ, ਨਹੀਂ ਪਤਾ ਲੱਗਿਆ। ਪੋਸਟਾਂ ਵੀ ਸ਼ੇਅਰ ਕੀਤੀਆਂ, ਤਾਂ ਵੀ ਕੋਈ ਅੱਗੇ ਨਹੀਂ ਆਇਆ। ਪਰ ਹੁਣ ਮਾਂ ਇਹ ਸੁਪਨਿਆਂ ਦੇ ਘਰ ਆ ਗਈ ਅੱਜ। ਅਰਦਾਸ ਕਰਿਓ ਪਹਿਲਾਂ ਤਾਂ ਇਸ ਮਾਂ ਦੀ ਤੰਦਰੁਸਤੀ ਲਈ, ਚੜ੍ਹਦੀ ਕਲਾ ਲਈ, ਔਰ ਦੂਸਰਾ ਕਾਰਜ ਇਹ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਸ਼ਾਇਦ ਤੁਹਾਡੀ ਸ਼ੇਅਰ ਕੀਤੀ ਵੀਡੀਓ ਕਿਸੇ ਇਸ ਤਰ੍ਹਾਂ ਦੇ ਭੈਣ ਭਰਾ ਤੱਕ ਪਹੁੰਚ ਜਾਵੇ ਜਿਨ੍ਹਾਂ ਦੀ ਇਹ ਮਾਂ ਕੁਛ ਲੱਗਦੀ ਹੋਵੇ। ਸਕਰੀਨ ਦੇ ਉੱਪਰ ਨੰਬਰ ਦਿੱਤੇ ਹੋਏ ਆ ਸਾਡੇ, ਉਹਨਾਂ ਤੇ ਸੰਪਰਕ ਕਰਕੇ ਸਾਨੂੰ ਦੱਸਿਓ ਵੀ ਜ਼ਰੂਰ। ਇਹਨਾਂ ਮਾਵਾਂ ਨੂੰ ਜਿਹੜੀਆਂ ਖੁਦ ਪਹਿਲਾਂ ਆਪਣੇ ਆਪ 'ਚ ਹੀ ਬੋਲ ਨਹੀਂ ਸਕਦੀ, ਸੁਣ ਨਹੀਂ ਸਕਦੀ, ਪਹਿਲਾਂ ਹੀ ਤਕਲੀਫ 'ਚ ਆ, ਪਤਾ ਨਹੀਂ ਕਿਵੇਂ ਆਪਣਿਆਂ ਤੋਂ ਵਿਛੜੀ ਹੋਊ, ਕਿਹੜੇ ਹਾਲਾਤਾਂ 'ਚ ਜਾਂ ਕਿਹੜੇ ਕਾਰਨਾਂ ਕਰਕੇ। ਪਰ ਇਹ ਸਭ ਕੁਝ ਤੁਹਾਡੀ ਇੱਕ ਸ਼ੇਅਰ ਕਰਨ ਦੇ ਨਾਲ ਪਤਾ ਲੱਗ ਸਕਦੀ ਹੈ। ਬਸ ਸ਼ੇਅਰ ਕਰਿਓ, ਇਹ ਮਾਂ ਆਪਣਿਆਂ ਦੇ ਕੋਲੇ ਪਹੁੰਚ ਸਕੇ। ਬਾਈ ਤੁਹਾਡਾ ਧੰਨਵਾਦ ਆ। ਕੀ ਨਾਂ ਤੁਹਾਡਾ?
ਸੰਦੀਪ।
ਸੰਦੀਪ। ਤੁਹਾਡਾ ਵੀਰੇ? ਬਲਦੇਵ ਸਿੰਘ। ਤੇ ਇਹ ਸਾਡੇ ਰਾਜਨ ਜੀ ਨੇ ਗੁਰੂ ਹਰਸਹਾਏ ਤੋਂ, ਸੀਮਾ ਭੈਣ, ਦੋਨੋਂ ਹਸਬੈਂਡ ਵਾਈਫ ਸਾਡੇ ਟੀਮ ਦੇ ਮੈਂਬਰ ਵੀ ਨੇ, ਵਲੰਟੀਅਰ ਵੀ ਨੇ। ਤੇ ਜਿੱਥੇ ਵੀ ਕੋਈ ਉਧਰ ਇਲਾਕੇ 'ਚ ਕੋਈ ਕਾਰਜ ਹੁੰਦਾ, ਇਹਨਾਂ ਨੂੰ ਵੀਰਾਂ ਨੂੰ ਅਸੀਂ ਕਾਲ ਕਰੀਦੀ ਆ। ਤੇ ਅੱਜ ਵੀ ਇਹ ਵੀਰ ਇਸ ਮਾਂ ਨੂੰ ਲੈ ਕੇ ਆਏ ਨੇ ਇੱਥੇ। ਇੱਕ ਬਾਈ ਤੁਹਾਡਾ ਕੀ ਨਾਂ? ਜੰਨਤ ਟੀਵੀ ਤੋਂ ਵੀਰਾ ਗਗਨ। ਇਹ ਵੀਰੇ ਹੁਣੀ ਵੀ ਸਾਡੇ ਕੋਲੇ ਅਮਨ ਨੂੰ ਛੱਡ ਕੇ ਗਏ ਆ ਗੁਰੂ ਹਰਸਹਾਏ ਤੋਂ, ਬੱਚੀ ਜਿਹਦੀ ਛੋਟੀ ਜਿਹੀ ਬੇਟੀ ਗੋਦੀ ਚੱਕੀ ਹੈ ਵਿੱਦਿਆ, ਇਹ ਉਹਨੂੰ ਭੈਣ ਨੂੰ ਸਾਡੇ ਕੋਲੇ ਜੰਨਤ ਟੀਵੀ ਤੋਂ ਨਾਲ ਇਹਨਾਂ ਦੇ ਭੈਣ ਸੀਗੀ ਇੱਕ, ਉਹ ਸਾਡੇ ਕੋਲੇ ਪਹੁੰਚਦਾ ਕਰਕੇ ਗਏ ਸੀ। ਅੱਜ ਵੀ ਇਹ ਆਪਣਾ ਕਿਰਦਾਰ ਸੋਸ਼ਲ ਮੀਡੀਆ ਰਾਹੀਂ ਨਿਭਾਉਣ ਆਏ ਨੇ ਵੀ ਕਿਸੇ ਤਰੀਕੇ ਇਸ ਮਾਂ ਦਾ ਘਰ ਲੱਭ ਜਾਵੇ, ਇਹ ਵੀ ਆਪਣਾ ਫਰਜ਼ ਅਦਾ ਕਰਨ ਆਏ ਨੇ।
21 ਤਰੀਕ ਤੋਂ ਇਹ ਵੀ ਇਹਨਾਂ ਦੇ ਸੰਪਰਕ 'ਚ ਸੀਗੇ।
ਵਾਹ ਜੀ ਵਾਹ, ਬਹੁਤ ਸ਼ੁਕਰੀਆ, ਬਹੁਤ ਧੰਨਵਾਦ, ਬਹੁਤ ਧੰਨਵਾਦ ਸੰਦੀਪ ਵੀਰੇ, ਧੰਨਵਾਦ ਵੀਰੇ, ਸ਼ੁਕਰੀਆ।
ਆਪਸ ਵਿੱਚ ਬਹੁਤ ਵਧੀਆ ਜੀ। ਸਾਹਿਬ ਬੜੇ ਖੁਸ਼ ਨੇ।
ਠੀਕ ਹੈ ਮਾਂ, ਇਹ ਬੰਦੇ ਇਹ ਚੰਗੇ ਆ। ਵਾਹ, waheguru ਜੀ ਕਾ ਖਾਲਸਾ।